ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗਾਲਬ ਕਲਾਂ ਜੀ, ਖੁਰਦ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ, ਨੇੜੇ ਜਗਰਾਉਂ ਸ਼ਹਿਰ ਰਹਿ ਜਾਂਦਾ ਜੀ।
ਖੁਰਦ ਲੁਧਿਆਣਾ।
ਅੱਜ ਦੀ ਵੀਡੀਓ 'ਚ ਟੋਟਲ ਸੱਤ ਨਗ ਲੈ ਕੇ ਆਂਦੇ ਆ ਤੇ ਸੱਤੇ ਸੂਏ ਸਵਾਏ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚ ਚਵਾਈ ਕਰ ਸਕਦਾ, ਤਸੱਲੀ ਕਰ ਸਕਦਾ ਜੀ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਅੱਛੀ ਆ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬ੍ਰਹਮਜੋਤ ਸਿੰਘ, ਪਿੰਡ ਗਾਲਬ ਖੁਰਦ ਜੀ,
ਪਿੰਡ ਜੀ? ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਜਗਰਾਉਂ ਜੀ, ਜ਼ਿਲ੍ਹਾ ਲੁਧਿਆਣਾ ਜੀ।
ਜਗਰਾਉਂ ਸ਼ਹਿਰ ਤੋਂ ਕਿੰਨੀ ਵਾਟ ਹੋਊ ਵੀਰੇ ਆਪਣਾ ਪਿੰਡ?
ਕਿੱਥੋਂ ਜੀ?
ਜਗਰਾਵਾਂ ਸ਼ਹਿਰ ਤੋਂ ਕਿੰਨ?
ਜਗਰਾਉਂ ਤੋਂ ਹੈਗਾ ਸੱਤ ਕਿਲੋਮੀਟਰ ਬਾਈ।
ਸੱਤ ਕਿਲੋਮੀਟਰ।
ਹਾਂਜੀ।
ਤੇ ਅਜੱਤਵਾਲ ਤੋਂ ਜੀ?
ਜੱਤਵਾਲ ਤੋਂ ਛੇ ਹੋਊਗਾ ਜੀ।
ਛੇ ਕਿਲੋ ਸੈਂਟਰ ਜੇ ਚ ਰਹਿ ਜਾਂਦਾ ਜੀ।
ਹਾਂਜੀ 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 ਬਾਈ।
ਠੀਕ ਆ, ਵਪਾਰ ਦਾ ਕੰਮ ਹੀ ਹੈ ਵੀਰੇ? ਹਾਂ, ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਤੀਜਾ ਦੱਸਿਆ ਮਾਲਕਾਂ ਨੇ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਏ ਵੀਰੇ ਛੇ ਦਿਨ ਅੱਜ।
ਬੱਚਾ ਜੀ?
ਬੱਚਾ ਕੱਟਾ ਮਗਰੀ।
ਠੀਕ ਆ ਜੀ। ਬੱਚੇ ਤੁਹਾਨੂੰ ਬਾਅਦ ਚ ਆਪਾਂ ਇਕੱਠੇ ਹੀ ਦਿਖਾ ਦਾਂਗੇ ਜੀ। ਜੇਰ ਕੰਪਲੀਟ ਆ ਜੀ?
ਹਾਂ ਬਾਈ।
ਠੀਕ ਆ, ਜੇਰ ਕੰਪਲੀਟ ਆ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਸੱਤ ਕਿਲੋ ਤਿਆਰ ਆ ਹੁਣ।
ਚਵਾਈ ਕਰਾ ਦਾਂਗੇ?
ਜਦੋਂ ਮਰਜੀ, ਤਿੰਨ ਟਾਈਮ ਚੋਂ ਚਾਰ ਟਾਈਮ ਜੀ।
ਥਣਾਂ ਦੀ ਭਾਰ ਪਿੱਛੇ ਦੀ
ਪੂਰੀ ਗਾਰੰਟੀ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਤੀਜਾ ਸੂਈ ਹੈ ਜੀ। ਅੱਜ ਬਾਈ ਦੱਸਦਾ ਕਿ ਛੇ ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਕਿਹੜੇ ਵਾਲਾ ਜੀ ਇਹਦਾ? ਕਿੱਧਰ ਬੈਠਾ ਜੀ?
ਬੱਚਾ ਵੀਰੇ ਉਹ ਬੈਠਾ ਉਹਦੇ ਖੁੱਡੇ ਕੋਲ।
ਉਧਰ ਬੈਠੇ ਆ ਜੀ। ਠੀਕ ਆ ਜੀ। ਛੇ ਦਿਨ ਹੋ ਗਏ ਸੂਈ ਨੂੰ, ਸੱਤ ਕਿਲੋ ਨੈਟ ਦੁੱਧ ਤਿਆਰ ਆ। ਜੇਰ ਦੀ, ਭਾਰ ਪਿੱਛੇ ਦੀ, ਥਣਾਂ ਦੀ ਬਾਈ ਕਹਿੰਦਾ ਕੰਪਲੀਟ ਹੋਊਗੀ ਜੀ। ਬਾਕੀ ਵੀਰੇ ਬਾਈ ਦਾ ਸਾਰੇ ਪਸ਼ੂ ਖਰੀਦਦੇ ਹੀ ਹੁੰਦੇ ਆ। ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਆ ਕਰੋ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਬੱਚੇ ਮੈਂ ਤੁਹਾਨੂੰ ਚੈੱਕ ਕਰਵਾ ਦਿੰਨਾ ਵੀਰੇ। ਬੱਚਾ ਦੇਖ ਸਕਦੇ ਹੋ ਜੀ। ਇੱਧਰ ਦੋ ਬੱਚੇ ਬੈਠੇ ਆ ਜੀ। ਥਣ ਨੇੜੇ ਤੋਂ ਇੱਕ ਇੱਕ ਵੈਸੇ ਥੋੜਾ ਜਿਹਾ ਪਾਸਾ ਰੱਖਦੀ ਹੈ ਵੀਰੇ ਇਹ, ਜਾਣੀ ਦੁੱਧ ਪੂਰਾ।
ਨਹੀਂ ਹਾਂ ਵੀਰੇ, ਹਾਂ ਪਹਿਲਾਂ ਹੀ ਥੋੜਾ ਜਿਹਾ। ਦੁੱਧ ਬਰਾਬਰ ਆ ਜੀ।
ਠੀਕ ਹੈ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਸੇਵਾ ਵੱਧ ਗਈ ਤਾਂ ਵੀਰੇ ਦੁੱਧ ਵੀ ਵਾਧੂ, ਪਰ ਰੇਟ ਵੀ ਫਿਰ ਤੁਹਾਨੂੰ ਉਹ ਜਿਹਾ ਹੀ ਮਿਲ ਜਾਣਾ, ਕਿਉਂਕਿ ਜੇ ਸੰਭੀ ਪਲੀ ਹੁੰਦੀ ਤੇ ਫਿਰ ਰੇਟ ਵੀ ਇਹਦਾ ਜ਼ਿਆਦਾ ਹੋਣਾ ਸੀ। ਥਣ ਇੱਧਰਲੇ ਪਾਸੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ ਜੀ। ਤੁਹਾਨੂੰ ਨਗ ਪਸੰਦ ਆਉਂਦਾ, ਆ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਲਿਓ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਸਤੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਹੋ ਜੂ ਮਾੜਾ ਮੋਟਾ ਜੀ?
ਕਰ ਦਾਂਗੇ ਜੀ।
ਠੀਕ ਆ, ਠੀਕ ਆ ਜੀ।
ਵੀਡੀਓ ਦੇਖ ਕੇ ਆਊ ਵੀਰੇ ਜੀ।
ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਦੂਜਾ ਸੂਆ ਝੋਟੀ ਦਾ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀਰੇ ਹੋ ਗਏ ਹੋਣੇ ਆ ਜਾਣੀ ਤਕਰੀਬਨ ਬਿਆਲੀ ਤਰਤਾਲੀ ਦਿਨ ਜੀ।
ਬੱਚਾ ਕਿਹੜਾ ਜੀ?
ਬੱਚਾ ਇਹਦਾ ਬਈ ਆ ਬੈਠਾ ਜੀ।
ਠੀਕ ਆ, ਬਿਆਲੀ ਤਰਤਾਲੀ ਦਿਨ ਹੋ ਗਏ ਜੀ। ਠੀਕ ਹੈ, ਕੱਟਾ ਹੀ ਹੈ ਜੀ?
ਹਾਂਜੀ, ਕੱਟਾ ਵੀਰੇ, ਕੱਟਾ ਜੀ।
ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਸਹੀ ਕੰਡੇ ਵਾਲਾ ਵੀਰੇ ਅੱਠ ਕਿਲੋ ਜੀ, ਝੱਗ ਵਾਲਾ ਦਸ ਕਹਾ ਲਓ।
ਠੀਕ ਆ ਜੀ। ਠੀਕ ਆ, ਜਾਣੀ ਅੱਠ ਕਿਲੋ ਕੰਡੇ ਤੇ ਚਾੜ ਕੇ ਦੇ ਦਾਂਗੇ।
ਕੰਡੇ ਵਾਲਾ ਜੀ। ਹਾਂਜੀ ਬਾਈ।
ਤੋਰ ਦੀ ਵੀਰੇ ਨਾਲ ਦੀ ਨਾਲ ਜੀ। ਬਾਕੀ ਕੱਦ ਕਾਠ ਵੀਰੇ ਇਹਦਾ ਵੱਡਾ ਹੀ ਆ ਜਾਂਦਾ ਜੀ। ਫੁੱਲ ਵੱਡੀ ਮੱਝ ਆ, ਕੋਈ ਛੋਟੀ ਮੰਨ ਕੇ ਨਾ ਆਵੇ। ਬੱਚਾ ਮਗਰ ਕੱਟਾ ਜੀ। ਨੈਟ ਅੱਠ ਕਿਲੋ ਤਾਂ ਬਾਈ ਕਹਿੰਦਾ ਆਪਾਂ ਕੰਡੇ ਤੇ ਚਾੜ ਦਾਂਗੇ, ਤੇ ਜੇ ਵਿਖਾਵਾ ਕਰਨਾ ਤੇ ਉਹ ਦਸ ਦਾ ਵੀ ਕਰ ਦੂਗੀ ਜੀ। ਬਾਕੀ ਕੱਦ ਕਾਠ ਚੰਗਾ, ਸਿੰਗ ਵੀ ਚੰਗਾ ਵੀਰੇ, ਵੇਲ ਦੀ ਵੀ ਚੰਗੀ ਆ ਜੀ। ਠੰਡੀ ਸੀਲ ਦੀ ਸਾਰਿਆਂ ਦੀ ਗਾਰੰਟੀ ਬੱਚੇ ਤੇ ਮਿਲਦੀ ਆ।
ਗਾਰੰਟੀ ਵੀਰੇ, ਗਾਰੰਟੀ ਜੀ।
ਇੱਧਰ ਨੂੰ ਲੈ ਚੱਲੀ ਵੀਰੇ,
ਦੇਖੀ ਡਰਦੀ ਅੱਖ ਟੈਟ ਕਰਕੇ ਮੜਾ ਦਿੱਤਾ।
ਬੱਚੇ ਤੇ ਮਿਲਦੀਆਂ ਵੀਰੇ ਸਾਰੀਆਂ।
ਬੱਚੇ ਦੇ ਵੀਰੇ, ਬੱਚੇ ਦੇ ਜੀ।
ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਬਾਕੀ ਆਪਾਂ ਦੁਪਹਿਰ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤਾਂ ਵੀਰੇ ਇਹਨਾਂ ਦੇ ਹਵਾਨੇ ਵੀ ਪੂਰੇ ਭਰੇ ਹੋਣੇ ਸੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਆ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਲਿਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਵੀਰੇ ਜਿੰਨਾ ਮਰਜੀ, ਇੱਕ ਬੱਤੀ ਦੀ ਹਾਂ ਨਾ ਹੀ ਹੈ ਜੀ।
ਇੱਕ ਲੱਖ ਬੱਤੀ ਹਜ਼ਾਰ ਦੀ ਜੀ।
ਹਾਂਜੀ ਬਾਈ।
ਜੋੜਾ ਲੈ ਜੇ ਸੱਜਣ ਕੋਈ ਜੀ, ਜੋੜਾ ਇਕੱਠੀਆਂ ਲੈ ਜੇ ਮੱਝਾਂ ਹੋ ਜੂ।
ਕਿਵੇਂ ਜੀ? ਬਾ ਵੀਰੇ ਕਰ ਦਾਂਗੇ ਮਾਨਤਾਨ ਫੁੱਲ ਜੀ।
ਠੀਕ ਆ, ਇੱਥੇ ਹੀ ਬੰਦ ਵੀਰੇ, ਕੋਈ ਗੱਲ ਨਹੀਂ।
ਛੱਡ ਦੇ।
ਤਿੰਨ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਸੂਆ ਤੀਜਾ ਹੀ ਇਹਦਾ ਦੱਸਿਆ ਵੀਰੇ।
ਠੀਕ ਆ, ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀਰੇ ਹੋ ਗਏ ਚੌਵੀ ਪੱਚੀ ਦੇਣੀ।
ਬੱਚਾ ਜੀ ਇਹਦਾ?
ਇਹਦਾ ਬੱਚਾ ਵੀਰੇ ਆਹ ਬੰਨਿਆ ਪਰਲੇ ਪਾਸੇ ਵਿਚਾਲੇ,
ਠੀਕ ਆ, ਵਿਚਾਲੇ ਜੀ। ਚੌਵੀ ਤੋਂ ਪੱਚੀ ਦਿਨ ਹੋ ਗਏ ਆ ਜੀ। ਠੀਕ ਆ ਵੀਰੇ, ਕੱਟਾ ਕਿ ਕੱਟੀ ਆ ਜੀ?
ਕੱਟਾ ਹੀ ਆ ਵੀਰੇ ਇਹਦਾ।
ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਸੱਤ ਕਿਲੋ ਹੀ ਕੰਡੇ ਵਾਲਾ।
ਇਹਦੇ ਥੱਲੇ ਵੀ ਸੱਤ ਕਿਲੋ। ਤੋਰ ਦੀ ਵੀਰੇ ਨਾਲ ਦੀ ਨਾਲ।
ਹਾਂਜੀ ਵੀਰੇ।
ਹਾਈਟ ਦੀ ਵੀਰੇ ਮੀਡੀਅਮ ਆ ਜਾਂਦੀ ਆ, ਸਿੰਗ ਜ਼ਰੂਰ ਖੁੱਲਾ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਵਜਨ ਵਜੂਦ ਕਰਮ ਵਾਲੀ ਦਾ ਚੰਗਾ। ਥਣਾ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ ਜੀ।
ਹਾਂਜੀ ਵੀਰੇ, ਗਾਰੰਟੀ ਆ ਜੀ।
ਠੀਕ ਆ, ਲੈ ਚੱਲੀ ਵੀਰੇ। ਥਣਾ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਆ, ਬੇਫਿਕਰ ਹੋ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ। ਬਾਕੀ ਥਣਾ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਦੁੱਧ ਇਹਦੇ ਥੱਲੇ ਵੀ ਸੱਤ ਕਿਲੋ ਨੈਟ ਤਿਆਰ ਆ, ਆ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾ ਵੀਰੇ ਅਠੱਤਰ ਹਜ਼ਾਰ ਦੀ ਹਾਂ ਨਾ ਹੀ ਆ ਜੀ।
ਠੀਕ ਆ, ਇਹ ਬਾਈ ਅਠੱਤਰ ਹਜ਼ਾਰ ਦੀ ਹਾਂ ਨਾ ਹੀ ਆ, ਛੋਟੇ ਛੋਟੇ ਭਾਈ ਆ ਵੀਰੇ। ਤੇ ਜਿੰਨਾ ਦੁੱਧ ਦੱਸਿਆ ਆਪਦੀ ਮਿਲਕਿੰਗ ਜ਼ਰੂਰ ਕਰ ਲਿਓ। ਨਾਗ ਆ ਗਿਆ ਵੀਰੇ ਚਾਰ ਨੰਬਰ, ਇਹ ਝੋਟੀ ਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲੇ ਸੂਏ ਸੂਈ ਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀਰੇ ਸਮਝ ਲਾ ਹੋ ਗਏ ਚੌਦਾਂ ਦਿਨ ਹੀ।
ਬੱਚਾ ਜੀ ਇਹਦਾ?
ਬੱਚਾ ਇਹਦੇ ਮਗਰ ਕੱਟੀ ਆ ਵੀਰੇ।
ਇਹਦੇ ਮਗਰ ਕੱਟੀ ਆ ਜੀ। ਠੀਕ ਆ ਵੀਰੇ, ਆ ਰਹੀ ਸ਼ਾਇਦ ਆਹੀ ਕੱਟੀ ਆ।
ਹਾਂ ਬੰਨੀ। ਹਾਂ ਵੀਰੇ।
ਤੇ ਇਹਦੇ ਥੱਲੇ ਦੁੱਧ ਕਿੰਨਾ ਜੀ?
ਦੁੱਧ ਵੀਰੇ ਕੰਡੇ ਵਾਲਾ ਅੱਠ ਕਿਲੋ ਆ ਜੀ।
ਅੱਠ ਕਿਲੋ ਆ, ਬੱਚੇ ਤੇ ਮਿਲਦੀ ਆ ਜੀ।
ਹਾਂਜੀ ਹਾਂਜੀ, ਇਹ ਥੋੜਾ ਪਾੜਾ ਪਾਉਣਾ ਪੈਂਦਾ ਵੀਰੇ ਮੂਹਰੇ, ਫਿਰ ਲਾ ਲੈਂਦੇ।
ਜਾਣੀ ਪਹਾੜਾ ਪਾ ਕੇ ਬੱਚਾ ਛੱਡ ਕੇ ਫੇਰ ਲਾ ਲੈਂਦੀ ਆ, ਜਾਣੀ ਸਿੱਧਾ ਨਹੀਂ ਬੱਚੇ ਤੇ ਲਾਉਂਦੀ।
ਹਾਂਜੀ, ਬੱਚਾ ਸਾਡੇ ਫਿਰ ਲਾ ਲੈਂਦੇ ਆ ਜੀ। ਹਾਂਜੀ ਬਾਈ। ਨਹੀਂ ਸਿੱਧਾ ਤੇ ਨਹੀਂ ਬਾਈ।
ਠੀਕ ਆ, ਦੰਦੋਂ ਚੈੱਕ ਕੀਤੀ ਆ ਬਾਈ ਇਹ?
ਨਹੀਂ ਯਾਰ ਬਾਈ।
ਠੀਕ ਆ, ਧੂਰ ਦੀ ਵੀਰੇ। ਸੂਆ ਪਹਿਲਾ ਜੀ, ਝੋਟੀ ਦਾ ਸਨੱਖ ਪੁਣਾ ਤੁਸੀਂ ਚੈੱਕ ਕਰ ਸਕਦੇ ਹੋ, ਗੋਲ ਸਿੰਗੀ ਆ, ਹੈ ਥੋੜੀ ਜੀ ਘੱਟ ਸੇਵਾ ਵਾਲੀ ਘਰੋਂ ਆਈ ਆ। ਬੱਚਾ ਇਹਦੇ ਮਗਰ ਕੱਟੀ ਆ ਜਾਂਦੀ ਆ ਜੀ। ਨੈਟ ਜਿਹੜਾ ਦੁੱਧ ਤਿਆਰ ਹੋਊਗਾ ਜੀ ਉਹ ਅੱਠ ਕਿਲੋ ਆ। ਅੱਠ ਕਿਲੋ ਦੀ ਤੁਸੀਂ ਆਪਦੀ ਮਿਲਕਿੰਗ ਕਰ ਲਿਓ ਵੀਰੇ।
ਚਾਟ ਪਾ ਕੇ ਤੇ ਬਾਈ ਦੱਸਦਾ ਬੱਚਾ ਛੱਡ ਲਿਓ ਤੇ ਲਾਹ ਹੁੰਦੀ ਆ ਥੋੜਾ ਜਿਹਾ, ਪਹਿਲਣਾ ਫਿਰ ਕਰਦੀਆਂ ਹੀ ਹੁੰਦੀਆਂ, ਤੁਹਾਨੂੰ ਵੀ ਪਤਾ। ਥਣਾਂ ਦੀ ਗਾਰੰਟੀ ਹੋਊਗੀ ਵੀਰੇ। ਕਿੰਨਾ ਕੁ ਪਿਆ ਜੂ ਦੁੱਧ ਜੀ ਇਹ?
ਦੁੱਧ ਵੀਰੇ ਬਸ ਸੇਵਾ ਦਾ ਜੀ, ਦੋ ਕਿਲੋ ਕਿਲੋ ਹੋਰ ਪਾ ਦਿਓ ਜੀ, ਐਵੇਂ ਆਪਾਂ ਬਾਰਾਂ ਕਿਲੋ ਕਹੀ ਜਾਈਏ।
ਠੀਕ, ਸਹੀ ਗੱਲ ਐ, ਐਵੇਂ ਆਪਾਂ ਬਾਰਾਂ ਤੇਰਾਂ ਕਹਿ ਕੇ ਦੇ ਦਿੱਗੇ ਕੋਈ ਫਾਇਦਾ ਨੀ ਗਾ, ਅਗਲੇ ਦਾ ਗੇੜਾ ਵੱਜਦਾ।
ਹਾਂਜੀ
ਪਰ ਝੋਟੀ 'ਚ ਸਨੱਖ ਪੂਣਾ ਚੰਗਾ, ਥੋੜੀ ਜਿਹੀ ਸਾਂਭ ਸੰਭਾਲ ਪਿਛਲੇ ਮਾਲਕਾਂ ਦੀ ਘੱਟ ਸੀ, ਬਾਈ ਦੇ ਤਾਂ ਖਰੀਦੇ ਹੁੰਦੇ ਆ ਜੀ ਪਸ਼ੂ।
ਹਾਂਜੀ ਹਾਂਜੀ ਵੀਰੇ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਮੋਟਾ ਹੱਥੀ ਚਵਾਈ ਵਾਲਾ ਲੱਗਿਆ ਵਾ। ਤੇ ਇਹਦੀ ਡਿਮਾਂਡ ਕੀ ਰਹਿਣੇ ਆ ਰਹਿਣ ਵਾਲੀ ਆ ਜੀ?
ਵੀਰੇ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ, ਇਹ ਬਾਈ ਦੱਸਦਾ ਕਿ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਚਾਰ ਨਗ ਹੋ ਗਏ। ਪੰਜ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਸੂਆ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹਜੇ ਵੀਰੇ ਸਾਨੂੰ ਅੱਠ ਕੁ ਦਿਨ ਹੀ ਹੋਏ ਹਜੇ।
ਬੱਚਾ ਜੀ ਇਹਦਾ?
ਬੱਚਾ ਇਹਦਾ ਕੱਟੀ ਆ ਯਾਰ ਬਈ।
ਠੀਕ ਆ, ਬੱਚਾ ਮਗਰ ਕੱਟੀ ਆ। ਠੀਕ ਆ ਵੀਰੇ, ਅੱਠ ਦਿਨ ਸਮਾਂ ਹੋ ਗਿਆ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਹੁਣ ਜਾਣੀ ਕਿ ਦਸ ਕਿਲੋ ਖੁੱਲਾ ਵਾ, ਨੌ ਮੰਨੋ ਜੀ।
ਹੂੰ, ਨੌ ਮੰਨ ਕੇ ਅੱਜ ਕੋਈ ਵੀਰ। ਸੋਹਣਾ ਮੁੱਠੀ ਵਾਲਾ ਥਣ ਆ, ਜੇਰ ਦੀ ਭਾਰ ਪਿੱਛੇ ਦੀ ਓਕੇ ਆ ਜੀ।
ਹਾਂਜੀ ਵੀਰੇ।
ਠੀਕ ਆ, ਤੋਰ ਦੀ ਵੀਰੇ, ਇਹ ਵੀ ਨੀਲੀ ਰਾਵੀ ਚ ਪੈਂਦੀ ਆ ਜੀ। ਸੂਆ ਦੂਜਾ ਕਿ ਤੀਜਾ ਜੀ?
ਦੂਜਾ ਦੂਜਾ ਵੀਰੇ, ਦੂਜੇ।
ਦੂਜਾ ਸੂਈ ਆ ਜੀ। ਬੱਚਾ ਇਹਦੇ ਮਗਰ ਬਾਈ ਦੱਸਦਾ ਕਿ ਕੱਟੀ ਆ ਜੀ। ਜੇਰ ਦੀ ਕੰਪਲੀਟ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਦੁੱਧ ਬਾਈ ਦੱਸਦਾ ਕਿ ਦਸ ਕਿਲੋ ਹੀ ਹੋਊਗਾ, ਤੁਸੀਂ ਆਪਦਾ ਮੰਨ ਕੇ ਆਇਓ ਜੀ ਨੌ, ਕਿਉਂਕਿ ਜੇ ਕਿਲੋ ਘੱਟ ਦੱਸਿਆ ਹੋਊ ਤਾਂ ਤਾਂ ਹੀ ਚੰਗਾ ਰਹਿੰਦਾ। ਨੌ ਕਿਲੋ ਦੀ ਤੁਸੀਂ ਬਾਈ ਦੇ ਘਰੇ ਚਵਾਈ ਕਰ ਕਰਾ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਨੀਲੀ ਰਾਵੀ ਚ ਹੀ ਪੈਂਦੀ ਆ, ਮੁੱਠੀ ਵਾਲਾ ਥਣ ਆ ਜੀ। ਇਹਦਾ ਭਾਅ ਕਿੱਡਾ ਕੁ ਮੋੜ ਲਿਆਈ ਵੀਰੇ ਬਸ?
ਮੁੱਲ ਵੀਰੇ ਜਿੰਨਾ ਮਰਜ਼ੀ ਉਹਦਾ, ਅਠਾਨਵੇਂ ਹਜ਼ਾਰ ਦੀ ਹਾਂ ਨਾ ਇਹਦੀ ਆ ਜੀ।
ਠੀਕ ਆ, ਅਠਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਕੋਈ ਵੀਰ ਜਿੰਨਾ ਮਰਜ਼ੀ ਕਰਾ ਲੇ। ਥਣਾਂ ਦੀ ਓਕੇ ਹੋਊਗੀ, ਜੇਰ ਦੀ ਓਕੇ ਹੋਊਗੀ। ਨਗ ਹੋ ਗਏ ਬਾਈ ਪੰਜ ਹਨਾ, ਤੇ ਛੇ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਬਈ। ਇਹ ਦੂਜੀ ਸੂਏ ਝੋਟੀ ਆ ਵੀਰੇ।
ਠੀਕ ਆ, ਇਹ ਕਦੋਂ ਸੂਈ ਆ ਜੀ?
ਇਹਨੂੰ ਹੋ ਗਏ ਯਾਰ ਤਕਰੀਬਨ ਅਠਾਰਾਂ ਉੱਨੀ ਦਿਨ।
ਬੱਚਾ ਕੱਟਾ ਹੀ ਆ ਜੀ?
ਕੱਟਾ ਵੀਰੇ, ਕੱਟਾ ਜੀ।
ਕਿੰਨਾ ਦੁੱਧ ਆ ਜੀ?
ਦੁੱਧ ਦੇ ਥੱਲੇ ਵੀ ਅੱਠ ਕਿਲੋ ਖੁੱਲਾ ਜੀ ਚੋਣ ਵਾਲਾ।
ਠੀਕ ਆ, ਤੋਰ ਦੀ।
ਝੱਗ ਵਾਲਾ ਨੌ ਦਸ ਹੀ ਕਹਿ ਦੋ ਜੀ।
ਠੀਕ ਆ ਵੀਰੇ, ਤੋਰ ਦੀ ਵੀਰੇ। ਦੁੱਧ ਬਾਈ ਦੱਸਦਾ ਕਿ ਨੈਟ ਅੱਠ ਕਿਲੋ ਆ, ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ ਜੀ। ਗੋਲ ਸਿੰਗੀ ਆ, ਕੱਦ ਕਾਠ ਵੀ ਚੰਗਾ ਆ ਜਾਂਦਾ ਜੀ। ਦਿਨ ਕਿੰਨੇ ਦੱਸਿਆ ਸੀ ਬਾਈ?
ਸਤਾਰਾਂ ਅਠਾਰਾਂ ਵੀਰੇ।
ਠੀਕ ਆ, ਸਤਾਰਾਂ ਤੋਂ ਅਠਾਰਾਂ ਦਿਨ ਬਾਈ ਦੱਸਦਾ ਕਿ ਸਮਾਂ ਹੋ ਗਿਆ ਸੂਈ ਨੂੰ ਇਹਨੂੰ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ, ਕੱਲਾ ਕੱਲਾ ਨਿਖੜਮਾ ਥਣ, ਹੱਥੀ ਚਵਾਈ ਵਾਲਾ।
ਅੱਠ ਤੋਂ ਨੌਂ ਕਿਲੋ ਦੁੱਧ ਇਹਦੇ ਥੱਲੇ ਵੀ ਤੁਸੀਂ ਆਪਦਾ ਚੋ ਕੇ ਲਿਜਾ ਸਕਦੇ ਆ। ਬਾ ਕੋਈ ਗੱਲ ਨਹੀਂ, ਇੱਥੇ ਹੀ ਮੋੜ ਲਿਆਈ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਗੋਲ ਸਿੰਗੀ ਆ, ਬੱਚਾ ਇਹਦੇ ਮਗਰ ਵੀ ਕੱਟਾ ਆ ਜਾਂਦਾ ਵੀਰੇ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ ਇਹਦਾ ਜੀ, ਇੱਕ ਪੰਜ ਦੀ ਹਾਂ ਨਾ ਹੀ ਆਈ ਇਹਦੀ।
ਹਾਂਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ।
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਹੀ ਆ, ਮੁੱਲ ਕਰਾਉਣ ਨੂੰ ਕੋਈ ਵੀਰ ਜਿੰਨਾ ਕਰਾ ਲੇ। ਤੇ ਵੱਡੀ ਮੱਝ ਹੈਗੀ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਸੂਆ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਵੀਰੇ ਤੇਰਾਂ ਦਿਨ ਜੀ।
ਦੁੱਧ ਕਿੰਨਾ ਇਹਦੇ ਥੱਲੇ ਤਿਆਰ ਆ ਜੀ?
ਦੁੱਧ ਵੀਰੇ ਜਿੰਨਾ ਮਰਜ਼ੀ ਕਰੋ, ਨੌ ਕਿਲੋ ਤਿਆਰ ਆ ਜੀ।
ਨੌਂ ਕਿਲੋ ਤਿਆਰ ਆ।
ਹਾਂਜੀ
ਸੋਹਣਾ ਪੈਠ ਪੂੜਾ, ਬਾਕੀ ਵਜਨ ਇਹ ਤੁਹਾਨੂੰ ਇਦਾਂ ਹੀ ਦਿਖਾ ਦਿੰਨੇ ਆ। ਤੋਰੇ ਦੀ ਓਕੇ ਆ ਜੀ?
ਹਾਂਜੀ ਵੀਰੇ ਪੂਰੀ।
ਠੀਕ ਆ, ਬੰਨੀ ਰਹਿਣ ਦੇ ਬਾਈ, ਕੋਈ ਗੱਲ ਨਹੀਂ। ਸੋਹਣਾ ਫਿਟਨੈਸ ਵਾਲਾ ਹਵਾਨਾ, ਥੋੜਾ ਜਿਹਾ ਇਹ ਵੀ ਰੱਖਦੀ ਆ ਉੱਨੀ ਇੱਕੀ ਵੀਰੇ।
ਪਾਸਾ ਵੀਰੇ ਥੋੜਾ ਥਣ ਨਾ ਉਰਲੇ ਪਾਸੇ ਦਾ ਜਿਹੜਾ ਵਾ ਵੱਡਾ ਦਿਖਾਉਂਦੀ ਆ, ਉਹਦੇ ਮੂਹਰੇ ਰਗੜ ਲੱਗ ਗਈ ਸੀ, ਉਹਦੇ ਕਰਕੇ ਥੋੜਾ ਜਿਹਾ ਥਣ ਥੋੜਾ ਜਿਹਾ ਟਾਈਟ ਆ, ਬਾਹਲਾ ਨਹੀਂ ਜਿਵੇਂ ਆਪਾਂ ਕਹਿੰਦੇ ਹੈਗਾ ਮਾੜਾ ਮੋਟਾ।
ਹਾਂਜੀ, ਅੱਛਾ ਜੀ, ਇੱਕ ਥਾਂ ਟੈਟ ਆ ਤੁਹਾਡੇ।
ਹਾਂਜੀ ਫਰਕ ਹੈਗੀ ਆ ਜੀ।
ਠੀਕ ਆ, ਉੱਨੀ ਇੱਕੀ ਫੀਲ ਹੋਊਗਾ ਜੀ।
ਹਾਂਜੀ ਹੋਊਗਾ ਜੀ।
ਠੀਕ ਆ, ਪਹਿਲਾਂ ਦੱਸਿਆ ਚੰਗਾ ਹੁੰਦਾ ਕਿ ਇਹਦਾ ਗੇੜਾ ਨਾ ਵੱਜੇ।
ਹਾਂਜੀ ਸਹੀ ਗੱਲ ਆ ਵੀਰੇ, ਸਹੀ ਗੱਲ ਹੈ।
ਇਹਦੀ ਡਿਮਾਂਡ ਜੀ?
ਬਸ ਵੀਰੇ ਸਮਝ ਲਾ ਸਤਾਨਵੇਂ ਹਜ਼ਾਰ ਦੀ ਹਾਂ ਨਹੀਂ ਹੈ ਜੀ।
ਠੀਕ ਆ, ਜੇ ਬਈ ਥਣ 'ਚ ਸਹੀ ਹੁੰਦੀ ਫਿਰ ਤਾਂ ਬਾਹਲੇ ਰੁਪਈਆਂ ਦੀ ਸੀਗੇ।
ਫਿਰ ਵੀਰੇ ਸਮਝ ਲਾ ਇੱਕ ਲੱਖ ਬਾਰਾਂ ਹਜ਼ਾਰ ਦੀ ਆਪਦੀ ਲਈ ਹੋਈ ਹੈ ਜੀ।
ਠੀਕ ਆ, ਸਤਾਨਵੇਂ ਹਜ਼ਾਰ ਦੀ ਯੈਸ ਨੋ ਆ। ਆ ਬੱਚੇ ਆ ਜੀ ਇਹਨਾਂ ਦੇ, ਕੁਛ ਕੁ ਇੱਧਰ ਖੜੇ ਆ, ਕੁਛ ਕੁ ਉੱਧਰ ਖੜੇ ਆ, ਦੋ ਕੁ ਮਗਰ ਹੀ ਕੱਟੀਆਂ ਹਨਾ ਬਾਈ, ਬਾਕੀ ਕੱਟੇ ਹੀ ਆ ਸਾਰੇ।
ਹਾਂਜੀ ਵੀਰੇ ਸਾਰੇ ਕੱਟੇ ਜੀ।
ਠੀਕ ਆ, ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।